ਉਹੀ ਰੋਟੀ ਖਾਂਦੇ ਹੋ ਹੀ ਤੇ ਮੈਂ ਹੁਣ ਤੋਂ ਨਾ ਤੇ ਬਾਅਦ ਦੇ ਵੇਕ ਕਿੰਨਾ ਜਪੀ ਛਣ ਲਈ ਫੋਕੂ ਗਿਆ ਤੁਹਾਡੀ ਤੁਗਲੀ ਉੱਗ ਲੱਗੀ ਆ ਹਉ ਆਪਣੇ ਦੋਸਤੂ ਤਾਂ ਮਗਨ ਹਾਂ ਤੇ ਖਾਂਦੇ ਹਾਂ ਅੱਜੋ ਵੀ ਇੱਕ ਵਾਰ ਬਾਤ ਆ ਤਾਂ ਇਹ ਮੈਂ ਤੇ ਇਹਦੇ ਮੱਧ ਸਿਰ ਪਾ ਦੇ ਤਾਂ ਬਹੁਤ ਸੱਟਾਂ ਲੱਗੀਆਂ ਕਿੰਨੇ ਜਾਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਬੰਦੇ ਨਾ ਇਹ ਫਿਰ ਮਾਤਾ ਜੀ ਕੋਤਰ ਲੈ ਕੇ ਆਏ ਆ ਤੇ ਕਨੈਕਟ ਦੀਆਂ ਲਾ ਕੇ ਕਰਦੇ ਹਨ ਪਛਾਣੇ ਬੰਦੇ ਨੂੰ ਪਛਾਣੇ ਲਈ ਕਰਦੇ ਆ ਇਸ ਤਰ੍ਹਾਂ ਗੁਰਦਾਸਪੁਰ ਦੇ ਕਸਬਾ ਹਰਚੋਵਾਲ ਨੇੜੇ ਬੀਤੀ ਰਾਤ ਨੂੰ ਹਰ ਗੋਬਿੰਦਪੁਰ ਰੋਡ ਤੇ ਸੜਕ ਕਿਨਾਰੇ ਬਣੇ ਇੱਕ ਵੱਡੀ ਚੁੰਗੀ ਨੂੰ ਅਚਾਨਕ ਅੱਗ ਲੱਗ ਗਈ ਜਿਸ ਦੇ ਚਲਦਿਆਂ ਉਸ ਚੁੰਗੀ ਚ ਰੱਖਿਆ ਸਾਰਾ ਸਮਾਨ ਸੜਕੇ ਸੁਆਹ ਹੋ ਗਿਆ ਉੱਥੇ ਹੀ ਚੁੰਗੀ ਦੇ ਮਾਲਕ ਜੋ ਕਿ ਪਸੁਰਗ ਪਤੀ ਪਤਨੀ ਨੀਰਲੇ ਪਿੰਡ ਦੇ ਰਹਿਣ ਵਾਲੇ ਨੇ ਉਹਨਾਂ ਦੱਸਿਆ ਕਿ ਇਹ ਤਾਂ ਉਹਨਾਂ ਦਾ ਸਭ ਕੁਝ ਤਬਾਹ ਹੋ ਗਿਆ ਕਿਉਂਕਿ ਉਹ ਚੁੰਗੀ ਹੀ ਉਹਨਾਂ ਦਾ ਰੋਜ਼ਗਾਰ ਸੀ ਇੱਥੇ ਉਹ ਗੁੜ ਤਿਆਰ ਕਰਦੇ ਸਨ ਅੱਗੇ ਸੜਕ ਦੇ ਕੰਢੇ ਗੁੜ ਵੇਚਦੇ ਸਨ ਅਤੇ ਕਈ ਸਾਲਾਂ ਤੋਂ ਇਸ ਰੋਜ਼ਗਾਰ ਨਾਲ ਆਪਣਾ ਘਰ ਚਲਾਉਂਦੇ ਸਨ ਅਤੇ ਹੁਣ ਵੀ ਗੁੜ ਤਿਆਰ ਕਰਨ ਦਾ ਸੀਜ਼ਨ ਖਤਮ ਹੋ ਗਿਆ ਸੀ ਲੇਕਿਨ ਉਹਨਾਂ ਵੱਲੋਂ ਕਰੀਬ 2 ਕਵਾਂਟਲ ਗੁੜ ਅੰਦਰ ਤਿਆਰ ਕਰਕੇ ਰੱਖਿਆ ਹੋਇਆ ਸੀ ਜੋ ਇੰਨੀ ਦਿਨੀ ਵੇਚ ਰਹੇ ਸਨ ਅਤੇ ਉਹਨਾਂ ਦੇ ਮੰਜੇ ਬਿਸਤਰੇ ਅਤੇ ਹੋਰ ਵੀ ਸਮਾਨ ਅੰਦਰ ਸੀ ਜੋ ਜਲ ਕੇ ਰਾਖ ਹੋ ਗਿਆ ਰਾਤ ਉਹਨਾਂ ਨੂੰ ਪਿੰਡ ਦੇ ਕੁਝ ਲੋਕਾਂ ਦਾ ਫੋਨ ਆਇਆ ਕਿ ਤੁਹਾਡੀ ਜਗ੍ਹਾ ਤੇ ਅੱਗ ਲੱਗ ਗਈ ਅਤੇ ਜਦ ਆ ਕੇ ਵੇਖਿਆ ਤਾਂ ਸਭ ਕੁਝ ਸੜ ਕੇ ਸੁਆਹ ਹੋ ਗਿਆ ਸੀ ਵੇਖੋ ਜੀ ਇਹ ਰੋਟੀ ਖਾਣ ਬੈ ਗਏ ਸੀ ਇਹਨਾਂ ਹੁਣ ਤੋਂ ਹਨਾ ਤੇ ਬਾਜ ਜੀ ਜੇ ਤੇ ਮਗਰ ਪੀ ਛਣ ਵਈ ਫੋਨ ਗਿਆ ਤੁਹਾਡੀ ਘੁਗਿੰਗ ਅੱਗ ਲੱਗ ਗਈ ਆ ਪੰਨੀ ਪਤਾ ਮਗਰ ਪੀ ਉਹ ਤਾਂ ਹਮ ਕੀ ਸਿੱਥੇ ਕਰਦੇ ਇੱਥੇ ਗੋੜ ਦਾ ਕੰਮ ਹੀ ਮੇਰਾ ਲੋੜ ਆਲਾ ਵੀ ਰਲਣਾ ਹੀ ਵੱਡਾ ਹਾਂਜੀ ਹਾਂਜੀ ਮੈਨੂੰ ਬਖ ਬਾਰਾਂ ਫਾਇਦੇ ਇਹ ਰੋਟੀ ਘਣ ਗਏ ਆ ਤੇ ਰੋਟੀ ਘਣ ਫਿਰ ਆ ਗਈ ਆ ਤੁਹਾਨੂੰ ਕਿੱਦਾਂ ਬਤਲਣਾ ਹਾਂਜੀ ਉਹ ਫੋਨ ਕੀਤਾ ਹਾਂਜੀ

ਦੀ ਆ ਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਿਆ ਪਤਾ ਨਹੀਂ ਪਤਾ ਦੇਖ ਕੇ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ ਨਹੀਂ ਰੋਟੀ ਖਾਣ ਗਏ ਬਾਅਦ ਚ ਪਤਾ ਲੱਗਿਆ ਕਿੰਨੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਪੈਈਦਾ ਵੀ ਸਾਰਾ ਦਿਨ ਇੱਥੇ ਆ ਗੁਰ ਦੇਤੀ ਦਾ ਉਹ ਗੱਲ ਹੀ ਮੇਹੋ ਜੀ ਉਹ ਤਾਂ ਆਪਣੀ ਰੋਟੀ ਕਮਾਉਣੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਿਆ ਕਿ ਨਹੀਂ ਹਾਂ ਜੀ ਅੱਗੇ ਵੀ ਇੱਕ ਵਾਰ ਬਾਤ ਆ ਤੇ ਹੋਈ ਇਹਨਾਂ ਤੇ ਉਦੇ ਨਾ ਦਿਰ ਪਾਰ ਦਿੱਤਾ ਬਹੁਤ ਸੱਤਾਂ ਲਾਈਆਂ ਹਾਂ ਹਾਂ ਜੀ ਉਧਰੋਂ ਸੁਣਾਈ ਨਹੀਂ ਦਿੱਤੀ ਨਾ ਕੋਈ ਕੋਈ ਪਤਾ ਨਹੀਂ ਕੌਣ ਨਾ ਪਤਾ ਨਹੀਂ ਲੱਗਦਾ ਮੇਸਤਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੈ ਗੋੜੇ ਨੇ ਤੇ ਆਪਣੇ ਬਿਹਤਰੇ ਜੋ ਵੀ ਹਾਂ ਜੀ ਹਾਂ ਜੀ ਦਨੇ ਇੱਥੇ ਹੀ ਕਹਿੰਦੇ ਤੇ ਇੱਥੇ ਪੜਾਈ ਤੇ ਆ ਕੋ ਹਾਂ ਦਾਵਤਾਂ ਇੱਥੇ ਰੱਖੀ ਕਰਨ ਦਾ ਤੇ ਆਪਣੀ ਰਾਖੀ ਕਰਨ ਦੀ ਮਜਬੂਰੀ ਤੇ ਹਾਂ ਕੀ ਬਈ ਨਾਉਂਦਾ ਜੀ ਅਲਦੀਪ ਸਿੰਘ ਜੀ ਸਰ ਕੀ ਘਟਨਾ ਜੀ ਮੈਂ ਤਾਂ ਆਈ ਆ ਵੀ ਇਹ ਰੋਟੀ ਖਾਨ ਚੱਲ ਗਏ ਤੁਹਾਨੂੰ ਤੁਹਾਡੇ ਕੀ ਲੱਗਦੇ ਹਾਂਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗੇ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਨੇ ਬੰਦੇ ਇੱਥੇ ਪਾਉਂਦੇ ਫਿਰੰਦਾ ਨੇ ਫੋਨ ਕੀਤਾ ਤੁਹਾਡੇ ਝੂਗੀਆਂ ਲੱਗ ਲੱਗ ਗਈ ਜੀ ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਬਈ ਨਾ ਉਹ ਇਥੇ ਦਾਦਾ ਪੁੱਤਰ ਲੈ ਕੇ ਆਏ ਆ ਤੇ ਪਿੰਨੇ ਝੂਗੀਆਂ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਹਨ ਪਛਾਣਿਆ ਨਹੀਂ ਗਏ ਜਿਹੜੇ ਨੇ ਅਸਾਂ ਨੂੰ ਨਿਕਲਿਆ ਨਹੀਂ ਕਰਿਆ ਜੀ ਤੇ ਇਹ ਤੇ ਰੋਜ਼ਗਾਰ ਹੀ ਚੁੱਗੀਦਾ ਇੱਥੇ ਇਹ ਤੋਂ ਕੰਮ ਜ਼ਿਆਦਾ ਕਰਦਾ ਕਹਿਣ ਲੱਗ ਜਾਗਾ ਜੀ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਦੇਣੇ ਦਾ ਜੀ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੋਰ ਵਰਮੀ ਕਰਮੀ ਪਾਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਇਹ ਤੋਂ ਕੰਮ ਨਹੀਂ ਅੱਗ ਲੱਗੇ ਹਾਂਜੀ ਮਨ ਕੀ ਕਰੇ ਮਨ ਕੀ ਕਰੇ ਕੋਈ ਮਨ ਤਾਂ ਮੰਗੇ ਹੀ ਹੋ ਵੀ ਜਿਹਨਾਂ ਨੇ ਲਾਈ ਆ ਕੇ ਉਹਨਾਂ ਨੇ ਪੜ੍ਹੇ ਜਾਣਾ ਤੇ ਫਿਰ ਫੇਰ ਕੁਝ ਨਹੀਂ ਅੰਬਲੜੇ ਹੀ ਤੇ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਬਲਵਿੰਦਰ ਸਿੰਘ ਗੇਲਾ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਚਟੀ ਸੈੱਲ ਪੰਜਾਬ ਹਾਂ ਤੇ ਸਾਡੇ ਜਿਹੜਾ ਵਾ ਪੀਐਸ ਖਾਣਾ ਸਿਹਰ ਬੰਕਰ ਪੈਂਦਾ ਵਾ ਉਸ ਚੌਂਕੀ ਹਰਚਵਾਲਾ ਤੇ ਇਹ ਹਰਚਵਾਲ ਪੁਛੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ 12 ਸਾਡੇ 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਦਣਾ ਲਾਇਆ ਹੋਇਆ ਇਹ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਇਹ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਪ੍ਰੇਵ 9:10 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਦਾ ਪਈ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਾਮ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨੀ ਜਗ੍ਹਾ ਦਾ ਤੇ ਸਾਨੂੰ ਨੂੰ ਅੱਗ ਲੱਗੀ ਆ ਬਹੁਤ ਜ਼ਿਆਦੀ ਪੰਤੋਂ ਅੱਗ ਬਲ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬਰਦਰ ਆ ਤੇ ਮੇਰਾ ਜਿਹੜਾ ਇਹ ਫਾਦਰਵਾ ਤੇ ਕੋਈ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੇ ਆ ਤੇ ਜਿਹੜੇ ਪਠਾਵਾ ਤੇ ਘੱਟੇ ਦੀ ਲੇਬਰ ਜਿਹੜੀ ਆ ਇਹ ਸਤੀਸgarh ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿਛੇ ਝੁੱਗੀਆਂ ਵਾ ਆਸ ਮਹੀਨੇ ਦੇ ਵਿੱਚ ਹੀ ਜੜੀਆਂ ਵਾ ਇਹ ਆ ਸੇਮੀ ਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਲੱਗਦਾ ਇਹ ਅੱਗ ਲੱਈ ਗਈ ਕਿਸੇ ਦੀ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕਤ ਨਹੀਂ ਲੱਗੀ ਹਾਂ ਕੰਪਲੀਟ ਥੱਕੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਤੋਂ 3 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਕਰਦਾ ਸੀ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਦ ਰੱਖਿਆ ਹੀ ਇਹਨਾਂ ਨੇ 2 ਕਮੰਟਲ ਗੋੜੇ ਹੀ ਹੋਦੇ ਬਿਸਤਰੇ ਹੀ ਕੋਈ ਹੋਰ ਸਮਾਨ ਵੀ ਹੈਗਾ ਇਹ ਜੀ